ਪੰਚਾਇਤ ਮੌਜੂਦਾ 7 ਨੰਬਰ ਵਾਰਡ ਦੀ। ਭਾਜੀ, ਮੇਰੀ ਵਾਰਡ ਵਿੱਚ 600 ਵੋਟ ਇਕੱਲੇ ਦੀ ਕੱਟੀ ਗਈ ਆ, ਮੇਰੀ ਮੌਜੂਦਾ ਦੀ ਵੀ ਕੱਟਤੀ ਇਹਨਾਂ ਨੇ। ਤੇ ਭਾਜੀ, ਅਸੀਂ ਕਹਿੰਦੇ ਆ ਵੀ ਜੋ ਵੀ ਘਪਲਾ ਕੀਤਾ ਸਾਰਾ ਆਮ ਪਾਰਟੀ ਨੇ ਕੀਤਾ ਵਾ, ਤੇ ਅਸੀਂ ਇਹਦਾ ਕਹਿੰਦੇ ਸਾਡੀ ਇਹਦੀ ਕੋਈ ਕਾਰਵਾਈ ਹੋਵੇ ਤੇ ਸਾਡੀ ਜਿਹੜੀ ਪੰਚਾਇਤ ਹੈ ਨਾ, ਜਿਹੜੀ ਸਾਡੀ ਵੋਟਾਂ ਫਿਰ ਬਹਾਲੀ ਹੋਣ, ਨਹੀਂ ਤੇ ਫਿਰ ਪੰਚਾਇਤ ਜਿਹੜੀ ਆਪਣੀਆਂ ਵੋਟਾਂ ਵਾ ਇਹ ਰੱਦ ਹੋਣ ਸਾਡੇ ਪਿੰਡੋਂ।
ਲੱਗਦਾ ਕੱਲ੍ਹ ਦਾ ਦਿਨ ਰਹਿ ਗਿਆ, ਤੁਹਾਡੀ ਸੁਣਵਾਈ ਹੋ ਪਾਏਗੀ?
ਹਾਂਜੀ ਭਾਜੀ, ਸੁਣਵਾਈ ਕੀ ਹੋਣੀ ਆ? ਅਸੀਂ ਤਾਂ ਵੇਖਣ ਦੇ ਭਾਜੀ 600-700 ਵੋਟ ਅਸੀਂ ਸਾਰੇ ਇਕੱਠੇ, ਅਸੀਂ ਕਿੱਥੇ ਜਾਈਏ? ਨਾ ਅਸੀਂ ਪਿੰਡ 'ਚ ਰਹਿ ਕੇ ਨਾ ਅਸੀਂ, ਸਾਡਾ ਕੌਣ ਸੁਣੂਗਾ ਜੇ ਦੱਸੋ ਅਸੀਂ? ਇਹ ਭਾਜੀ ਸਾਡੀ ਇਹ ਸਾਨੂੰ ਇਹ ਸੁਣਵਾਈ ਹੋਵੇ ਸਾਡੀ ਭਾਜੀ, ਤੇ ਆਪਣਾ ਮਾਰਾ ਦੂਜਾ ਇਹ ਆਪਣੀ ਪੰਚਾਇਤ ਜਿਹੜੀ ਆਪਣੀਆਂ ਚੋਣਾਂ ਵਾ ਇਹ ਰੱਦ ਹੋਣ ਸਾਡੇ ਪਿੰਡੋਂ।
ਸੁਖਦੇਵ ਸਿੰਘ ਜੀ, ਸਰਪੰਚ ਪਿੰਡ ਗੁਮਾਨਪੁਰਾ। ਤੇ ਇਹ ਜਿਹੜਾ ਇਹ ਇਲੈਕਸ਼ਨ ਹੋ ਰਹੀ ਆ, ਜਦੋਂ ਮੇਰੀ ਇਲੈਕਸ਼ਨ ਹੋਈ ਸੀ ਅੱਜ ਤੋਂ 5 ਸਾਲ ਪਹਿਲੋਂ, ਉਸ ਵੇਲੇ ਦੀਆਂ ਵੋਟਾਂ ਜਿਹੜੀਆਂ ਉਹ ਅੱਜ ਨਾਲੋਂ ਬਹੁਤ ਜ਼ਿਆਦਾ ਸੀ ਔਰ ਵਧਣ ਦੀ ਬਜਾਏ ਇਹਨਾਂ ਨੇ ਘਟਾਤੀਆਂ ਵਾ, ਔਰ ਕੱਟੀਆਂ ਵੀ ਐਸਾ ਹਿਸਾਬ ਨਾਲ ਵੀ ਜਿਹੜੀ ਜਿਹੜੀ ਇਹਨਾਂ ਨੂੰ ਲੋੜ ਸੀ ਉਹ ਵੋਟ ਰੱਖ ਲਈ ਇਹਨਾਂ ਨੇ, ਬਾਕੀ ਵੋਟਾਂ ਸਾਰੀਆਂ ਕਟਾਤੀਆਂ ਇਹਨਾਂ ਜੀ। ਜਿਹਨੇ ਕਿਸੇ ਨੇ ਆਵਾਜ਼ ਦਿੱਤੀ ਮੈਂ ਇਲੈਕਸ਼ਨ ਲੜਨੀ ਆ ਸਰਪੰਚੀ ਦੀ, ਜਾਂ ਕਿਸੇ ਨੇ ਆਵਾਜ਼ ਦਿੱਤੀ ਮੈਂਬਰੀ ਲੜਨ ਦੀ, ਉਹਨਾਂ ਦੀ ਵੋਟਾਂ ਕਟਾ ਕੇ ਤੇ ਇਹਨਾਂ ਨੇ ਜਿਨ੍ਹਾਂ ਨੂੰ ਬਣਾਉਣਾ ਸੀ ਉਹਨਾਂ ਦੀ ਵੋਟਾਂ ਰੱਖ ਲਈਆਂ, ਬਾਕੀ ਸਭ ਕਟਾਤੀਆਂ ਨੇ। ਔਰ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਔਰ ਜਿੱਥੇ ਜਿੱਥੇ ਸਾਨੂੰ ਜਾਣਾ ਜਾ ਜਾਊਗਾ ਅਸੀਂ ਜਾਵਾਂਗੇ ਔਰ ਇਸ ਗੱਲ ਦਾ ਅਸੀਂ ਇਨਸਾਫ ਲਵਾਂਗੇ। ਔਰ ਜਿਹੜਾ ਉਹ ਡਾਕਟਰ MLA ਸਾਹਿਬ ਆ ਜਸਵੀਰ ਸਿੰਘ ਜੀ, ਉਹਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਤੂੰ MLA ਬਣ ਗਿਆ ਵਾ ਸਾਡੇ ਪਿੰਡੋਂ, ਅੱਗੇ ਤੋਂ ਤੈਨੂੰ ਕਦੇ ਕੋਈ ਮੈਂਬਰ ਵੀ ਨਹੀਂ ਬਣਾਉਣ ਦੇਵਾਂਗੇ। ਇਹ ਗੱਲ ਦਾ ਅਸੀਂ ਤੈਨੂੰ ਜ਼ੋਰ ਨਾਲ ਕਹਿੰਦੇ ਹਾਂ ਔਰ ਟੋਰ ਨਾਲ ਕਹਿੰਦੇ ਤੈਨੂੰ ਅਸੀਂ।
ਜੀ, ਮੇਰਾ ਨਾਮ ਜੀ ਨੀਤਪਾਲ ਸਿੰਘ ਆ, ਪਿੰਡ ਗੁਮਾਨਪੁਰਾ ਔਰ ਮੌਜੂਦਾ ਮੈਂਬਰ ਪੰਚਾਇਤ ਆ ਮੈਂ। ਔਰ ਸਾਡੇ ਨਾਲ ਬਹੁਤ ਵੱਡਾ ਧੱਕਾ ਕੀਤਾ ਗਿਆ ਡਾਕਟਰ ਜਸਬੀਰ ਨੇ। ਇਹਨੇ ਇਸੇ ਪੱਖ ਤੇ ਆਪਣੇ ਲੈਵਲ ਦੇ ਵਿੱਚ, ਆਪਣੇ MLA ਦੇ ਵਿੱਚ ਇਹ ਆਪਣੇ ਰਿਸ਼ਤੇਦਾਰਾਂ ਨੂੰ ਇੱਥੋਂ ਇਲੈਕਸ਼ਨ ਲੜਾ ਰਿਹਾ ਹੈ ਔਰ ਇਹ ਚਾਹੁੰਦਾ ਹੈ ਕਿ ਅਸੀਂ ਧੱਕੇ ਨਾਲ ਆਪਣੇ ਰਿਸ਼ਤੇਦਾਰਾਂ ਨੂੰ ਸਰਪੰਚ ਬਣਾ ਲਈਏ, ਪਰ ਅਸੀਂ ਇਹ ਧੱਕਾ ਨਹੀਂ ਹੋਣ ਦੇਵਾਂਗੇ। ਅਸੀਂ ਵੀ ਇਲੈਕਸ਼ਨ ਲੜਨ ਦੇ ਹੱਕਦਾਰ ਹਾਂ ਔਰ ਸਾਡੇ ਸਾਰੇ ਹੀ ਪਰਿਵਾਰ ਦੀ VOTING ਜਿਹੜੀ ਆ ਕੱਟੀ ਗਈ ਆ। ਅਸੀਂ ਇਹਦਾ ਵਿਰੋਧ ਬਹੁਤ ਹੀ ਜ਼ਬਰਦਸਤ ਕਰਾਂਗੇ ਔਰ ਇਸ MLA ਨੂੰ ਇਸ ਗੱਲ ਦਾ ਜਵਾਬ ਦੇਵਾਂਗੇ ਠੋਕ ਕੇ ਵੀ ਸਾਡਾ ਭਾਈਚਾਰਾ ਜਿਹੜਾ ਪਿੰਡ ਸਾਰਾ ਇਕੱਠਾ ਹੋ ਗਿਆ ਹੈ, ਸਾਡੀ 700-800 ਵੋਟ ਇਹਨਾਂ ਕੱਟ ਕੇ ਤੇ ਅਸੀਂ ਧੱਕੇ ਨਾਲ ਇਹਨੂੰ ਨਹੀਂ ਹੋਣ ਦੇਵਾਂਗੇ। ਸਾਨੂੰ ਡਰ ਆ ਵੀ ਜਿਹੜੇ ਸਾਡੇ ਭੈਣ ਭਰਾਵਾਂ ਨੇ ਕਾਗਜ਼ ਭਰੇ ਆ, ਇਹ ਚਾਹੂਗਾ ਵੀ ਇਹਨਾਂ ਦੇ ਕਾਗਜ਼ ਵੀ ਰੱਦ ਕੀਤੇ ਜਾਣ। ਅਗਰ ਜੇ ਸਾਡੇ ਪਿੰਡ ਨਾਲ ਧੱਕਾ ਕਰ ਸਕਦਾ ਤੇ ਕੱਲ੍ਹ ਨੂੰ ਧੱਕੇ ਨਾਲ ਸਰਪੰਚ ਬਣਾ ਕੇ ਸਾਡੇ ਭੈਣ ਭਰਾਵਾਂ ਤੇ ਨਜਾਇਜ਼ ਪਰਚੇ ਵੀ ਹੋ ਸਕਦੇ ਆ। ਇਨਸਾਫ ਚਾਹੀਦਾ ਹੈ। ਇਸ ਇਨਸਾਫ ਵਾਸਤੇ ਸਾਨੂੰ ਚਾਹੇ ਜਿੱਥੇ ਮਰਜ਼ੀ ਜਾਣਾ ਪਵੇ, ਧਰਨਾ ਲਾਉਣਾ ਪਵੇ, ਚਾਹੇ ਸਾਨੂੰ ਕੋਈ ਚੱਕਾ ਜਾਮ ਕਰਨਾ ਪਵੇ, ਅਸੀਂ ਕਰਾਂਗੇ। ਸਾਨੂੰ ਇਸ ਗੱਲ ਦਾ ਬਹੁਤ ਵਿਰੋਧ ਹੈ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੂਹ ਪਿੰਡ ਗੁਮਾਨਪੁਰਾ ਦੇ ਮੋਹਤਬਰ ਸੱਜਣ, ਪਿੰਡ ਦੇ ਵਿਅਕਤੀ, ਪਿੰਡ ਦੀ ਪੂਰੀ ਸਾਂਝ ਨਾਲ ਇਕੱਠੇ ਹੋਏ ਆ ਕਿ ਜੋ ਸਾਡੇ ਪਿੰਡ ਗੁਮਾਨਪੁਰੇ ਵਿੱਚ ਧੱਕਾ ਹੋਇਆ ਵਾ, ਜੋ ਪਿੰਡ ਦੀ 7-800 ਵੋਟ ਕਟਾਈ ਗਈ ਆ, ਸਿਰਫ ਕਟਾਈ ਆ ਤੇ ਝਾੜੂ ਦੀ ਸਰਕਾਰ ਨੇ ਕਟਾਈ ਆ, ਹੋਰ ਕਿਸੇ ਨੇ ਨਹੀਂ ਕਟਾਈ। ਸਾਡੇ ਪਿੰਡ ਅਕਾਲੀਆਂ ਨਾਲ ਵੀ ਸਾਡੀ ਬੜੀ ਸਾਂਝ ਆ, ਸਾਡੀ ਕਾਂਗਰਸ ਨਾਲ ਬੜੀ ਸਾਂਝ ਆ, ਸਾਡੀ ਕਾਮਰੇਡ ਪਰਿਵਾਰ ਨਾਲ ਵੀ ਬੜੀ ਸਾਂਝ ਆ। ਸਾਨੂੰ ਇਹ ਵੱਖ ਕਰਨ ਵਾਲੀ ਪਾਰਟੀ ਆ ਗਈ ਆ, ਸਾਨੂੰ ਇਸ ਪਾਰਟੀ ਤੋਂ ਖਤਰਾ ਵਾ। ਜੇ ਸਾਡੀ 7-800 ਵੋਟ ਕਟਾ ਸਕਦੇ ਆ, ਕੱਲ੍ਹ ਨੂੰ ਸਾਡੇ ਕਾਗਜ਼ ਵੀ ਰੱਦ ਕਰਾ ਸਕਦੇ ਆ। ਸਾਨੂੰ ਇਸ ਗੱਲ ਦਾ ਬਹੁਤ ਖਤਰਾ ਵਾ। ਇਹ ਸਰਕਾਰ ਨੇ ਸਾਡੇ ਪਿੰਡ ਦੇ ਪਿਆਰ ਨੂੰ, ਸਾਡੇ ਪਿੰਡ ਦੇ ਇਤਫਾਕ ਨੂੰ ਖੇਰੂ ਖੇਰੂ ਕਰਤਾ ਆ। ਇਹ ਆਪ ਤੇ ਤੀਲਾ ਤੀਲਾ ਇਹਨਾਂ ਹੋਣਾ ਵਾ, ਸਾਨੂੰ ਵੀ ਇਹ ਤੀਲਾ ਤੀਲਾ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਡਾ ਸਖਤ ਵਿਰੋਧ ਆ ਜਸਵੀਰ ਸਿੰਘ ਐਮਐਲਏ ਤੇ। ਪਿੰਡ ਨੇ ਪੂਰਾ ਇਕੱਠਾ ਹੋ ਕੇ ਜਦੋਂ ਐਮਐਲਏ ਦੀ ਇਲੈਕਸ਼ਨ ਸੀ, ਇਹਨੂੰ ਐਮਐਲਏ ਦੀਆਂ ਵੋਟਾਂ ਪਾਈਆਂ। ਇਹਨੂੰ ਪਾਈਆਂ ਤਾਂ ਸੀ, ਚਲੋ ਸਾਡੇ ਇਲਾਕੇ ਦਾ ਐਮਐਲਏ ਆ, ਸਾਨੂੰ ਇਤਫਾਕ ਨਾਲ ਰੱਖੂਗਾ। ਪਰ ਅੱਜ ਜੋ ਅਸੀਂ ਵੇਖਣ ਡਏ ਆ, ਜੋ ਇਹਨਾਂ ਤੀਲ ਤੀਲ ਖਿਲਾਰ ਦਿੱਤੀ ਆ, ਉਹਦਾ ਸਾਨੂੰ ਸਖਤ ਵਿਰੋਧ ਆ। ਇਹ ਪਿੰਡ ਗੁਮਾਨਪੁਰੇ ਦੇ ਉੱਤੇ ਜੋ ਹੋਇਆ ਵਾ, ਉਹ ਬਹੁਤ ਨਿੰਦਣਯੋਗ ਕੀਤਾ ਆ, ਪਰ ਗੁਮਾਨਪੁਰੇ ਨੇ ਨਹੀਂ ਕੀਤਾ, ਇਹ ਆਮ ਪਾਰਟੀ ਸਰਕਾਰ ਨੇ ਕੀਤਾ ਵਾ। ਅਸੀਂ ਜੋ ਕੁਝ ਵੀ ਹੋਊਗਾ, ਸਾਡੇ ਪਿੰਡ ਦੀ ਇਲੈਕਸ਼ਨ ਰੱਦ ਹੋ ਜਾਏ, ਸਾਨੂੰ ਇਸ ਗੱਲ ਦਾ ਮਾਸਾ ਅਫਸੋਸ ਨਹੀਂਗਾ। ਇਲੈਕਸ਼ਨ ਰੱਦ ਕਰਕੇ ਜਿੰਨਾ ਵੀ ਟਾਈਮ ਪਾਊਗੀ ਸਰਕਾਰ, ਅਸੀਂ ਉਸ ਟਾਈਮ 'ਤੇ ਇਲੈਕਸ਼ਨ ਕਰਾਉਣ ਨੂੰ ਤਿਆਰ ਹਾਂ, ਪਰ ਇਹ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਜੀਂਦੇ ਬੰਦੇ ਨੂੰ ਵੋਟਾਂ ਤੋਂ ਵੱਖ ਕਰ ਦੇਣਾ, ਉਹਨਾਂ ਦੀਆਂ ਵੋਟਾਂ ਕਟਾ ਦੇਣੀਆਂ, ਇਹ ਸਭ ਤੋਂ ਨਿੰਦਣਯੋਗ ਗੱਲ ਆ। ਸਾਡੀ ਭਾਵੇਂ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਆ, ਫਿਰ ਵੀ ਸਾਡੀ ਅਪੀਲ ਆ ਵੀ ਸਾਨੂੰ ਇਸ ਤਰ੍ਹਾਂ ਜਿਹੜੀਆਂ ਵੋਟਾਂ ਵਾ ਉਹ ਸਾਡੀਆਂ ਬਣਾਈਆਂ ਜਾਣ। ਮੁੜ ਤੋਂ ਜਿੰਨੀਆਂ ਵੋਟਾਂ ਕੱਟੀਆਂ, ਜਿੰਨੀਆਂ ਪਿਛਲੇ ਐਮਐਲਏ ਦੀ ਇਲੈਕਸ਼ਨ 'ਚ ਪਾਈਆਂ ਵਾ ਜਾਂ ਐਮਪੀ ਦੀ ਇਲੈਕਸ਼ਨ 'ਚ ਪਾਈਆਂ ਵਾ, ਸਾਡੀਆਂ ਵੋਟਾਂ ਬਹਾਲ ਕੀਤੀਆਂ ਜਾਣ ਤੇ ਗੁਮਾਨਪੁਰੇ ਦੀ ਅੱਜ ਤੋਂ ਇਸ ਇਲੈਕਸ਼ਨ ਨੂੰ ਰੱਦ ਕਰਕੇ ਦੁਬਾਰਾ ਇਲੈਕਸ਼ਨ ਕਰਾਈ ਜਾਵੇ। ਧੰਨਵਾਦ।